ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ Sarbjeet Kaur Dhillon. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਲਾ ਰਹੇ ਹਾਂ ਜੀ ਚੁੰਨੀ ਨੂੰ ਲੈਸ। ਇਹ ਆਪਣੇ ਕੋਲ ਪਏ ਸੀ ਮਲਮਲ ਦੇ ਪਰਨੇ ਜੀ, ਆਪਾਂ ਉਹਨਾਂ ਨੂੰ ਡਾਈ ਕਰਵਾ ਲਿਆ। ਇਸ ਤਰ੍ਹਾਂ ਆਪਾਂ ਬਾਜ਼ਾਰੋਂ ਲੈਸ ਲਿਆ ਕੇ ਉਹਨਾਂ ਤੇ ਲਾ ਲਈ। ਤੇ ਪਹਿਲਾਂ ਵੀ ਮੈਂ ਇੱਕ ਚੁੰਨੀ ਤੇ ਲਾਈ ਹੈ, ਤੁਸੀਂ ਦੇਖੀ ਹੋਊਗੀ ਚੁੰਨੀ ਫਰੋਜੀ ਕਲਰ ਦੀ। ਇਸ ਤਰ੍ਹਾਂ ਗਰਮੀ 'ਚ ਨਾ ਤਾਂ ਇਹ ਮੁੜਕਾ ਪੂੰਝਣ ਨੂੰ ਵਧੀਆ ਰਹਿੰਦੀਆਂ ਨੇ, ਮੂੰਹ ਮਾ ਪੂੰਝਿਆ ਜਾਂਦਾ ਗਰਮੀ 'ਚ ਚੁੰਨੀਆਂ ਨਾਲ। ਲਓ ਜੀ, ਆਪਾਂ ਫਿਰਕੀ ਭਰ ਲਈ। ਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹਾਂ ਜੀ। ਤੇ ਸਾਰੇ ਆਪਦੇ ਘਰਾਂ 'ਚ ਖੁਸ਼ ਰਹਿਣੇ ਚਾਹੀਦੇ ਜੀ, ਪਰਿਵਾਰ 'ਚ। ਤੇ ਪਰਿਵਾਰ ਹੀ ਆਪਣੀ ਸਭ ਤੋਂ ਵੱਡੀ ਚੀਜ਼ ਹੈ ਜੀ। ਲਓ ਜੀ, ਆਪਾਂ ਅੱਜ ਲੈਸ ਲਗਾ ਰਹੇ ਹਾਂ ਚੁੰਨੀ ਤੇ, ਤੇ ਤੁਹਾਡੇ ਨਾਲ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਲਓ ਜੀ, ਮੈਂ ਹੁਣ ਚੁੰਨੀ ਪੂਰੀ ਤੇ ਲੈਸ ਲਾ ਲਈ ਤੇ ਆਪਾਂ ਹੁਣ ਤੁਹਾਨੂੰ ਲੈ ਕੇ ਦਿਖਾਉਣੇ ਸਿਰ ਤੇ ਕਿਸ ਤਰ੍ਹਾਂ ਲੱਗਦੀ ਹੈ। ਤੇ ਜੇ ਤੁਹਾਨੂੰ ਵਧੀਆ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ ਕਿਸ ਤਰ੍ਹਾਂ ਦੀ ਲੱਗੀ ਆਪਣੀ ਚੁੰਨੀ। ਤੇ ਮੈਂ ਇੱਕ ਦੋ ਚੁੰਨੀਆਂ ਹੋਰ ਵੀ ਇਸ ਤਰ੍ਹਾਂ ਰੈਡੀ ਕਰਨੀਆਂ ਨੇ ਗਰਮੀਆਂ 'ਚ ਲੈਣ ਵਾਸਤੇ। ਲਓ ਜੀ, ਹੁਣ ਆਪਾਂ ਲਗਾ ਰਹੇ ਹਾਂ ਲੈਸ। ਤੇ ਹਰੇਕ ਕੰਮ ਸਿੱਖਣਾ ਚਾਹੀਦਾ ਜੀ। ਮੈਂ ਤਾਂ ਸਾਰੀਆਂ ਬੱਚਿਆਂ ਨੂੰ ਇਹੀ ਕਹਿਣੀ ਹੈ, ਜੋ ਆਪਾਂ ਸਿੱਖਦੇ ਨਹੀਂ ਹੈਗੇ ਪਹਿਲਾਂ, ਫਿਰ ਆਪਾਂ ਬਾਅਦ 'ਚ ਪਛਤਾਉਣੇ ਆ ਵੀ ਆਪਾਂ ਜੇ ਇਹ ਕੰਮ ਸਿੱਖੇ ਹੁੰਦੇ ਤਾਂ ਆਪਾਂ ਵੀ ਅੱਜ ਇਹ ਕਰ ਲੈਂਦੇ। ਦੇਖੋ ਜੀ, ਮੇਰਾ ਸਿਲਾਈ ਬਿਲਕੁਲ ਸਿਲਾਈ ਦਾ ਕੰਮ ਛੱਡਿਆ ਹੋਇਆ, ਪਰ ਜੇ ਮੈਨੂੰ ਆਉਂਦਾ ਤਾਂ ਮੈਂ ਅੱਜ ਇਹ ਲੈਸ ਲਾ ਰਹੀ ਹਾਂ ਚੁੰਨੀ ਤੇ। ਤੇ ਮੈਂ ਬਿਲਕੁਲ ਕਦੇ ਪੈਰ ਚਲਾਏ ਨਹੀਂ ਸੀ, ਮੈਂ ਹੱਥ ਨਾਲ ਹੀ ਕੱਪੜੇ ਸਿਲਾਈ ਕਰਦੀ ਸੀ। ਤੇ ਹੁਨਰ ਜ਼ਰੂਰ ਬੰਦੇ 'ਚ ਹੋਣਾ ਚਾਹੀਦਾ, ਹਰੇਕ ਚੀਜ਼ ਬੰਦੇ ਤੋਂ ਖੋਹੀ ਜਾ ਸਕਦੀ ਹੈ ਜੀ। ਤੇ ਸੋਨਾ ਚਾਂਦੀ ਪੈਸਾ ਹਰੇਕ ਚੀਜ਼ ਬੰਦੇ ਤੋਂ ਲੈ ਸਕਦਾ ਕੋਈ ਨਾ ਕੋਈ। ਚੋਰ ਚੋਰੀ ਕਰ ਸਕਦਾ, ਪਰ ਬੰਦੇ ਦਾ ਇਕੱਲਾ ਦਿਮਾਗ ਨਹੀਂ ਚੋਰੀ ਹੋ ਸਕਦਾ। ਇਸ ਕਰਕੇ ਵੀ ਭੈਣਾਂ ਨੂੰ ਮੈਂ ਤਾਂ ਇਹ ਕਹਿਣੀ ਆ ਵੀ ਹੱਥੀਂ ਕੰਮ ਕਰਨਾ ਚਾਹੀਦਾ, ਜਿੰਨਾ ਕੁ ਹੋ ਸਕੇ ਆਉਣਾ ਚਾਹੀਦਾ ਰੋਟੀ ਟੁੱਕ ਤੋਂ ਇਲਾਵਾ। ਤੇ ਇਹਦੇ 'ਚ ਵੀ ਬਹੁਤ ਫਾਇਦਾ ਜੀ, ਕਿਸੇ ਵੇਲੇ ਆਪਾਂ ਨੂੰ ਲੋੜ ਪੈਣ ਤੇ ਆਪਾਂ ਇਹ ਕਾਰੋਬਾਰ ਕਰ ਸਕਦੇ ਹਾਂ।
ਚਲੋ ਜਿੰਨਾ ਭੈਣਾਂ ਦਾ ਸਰਦਾ ਉਹ ਨਾ ਕਰਨ, ਤੇ ਆਪਾਂ ਨੂੰ ਰੱਬ ਦੇ ਘਰ ਦਾ ਕੋਈ ਪਤਾ ਨਹੀਂ ਕਿ ਕਦੋਂ ਕੋਈ ਕਰੋਪੀ ਹੋ ਜੇ, ਤਾਂ ਆਪਾਂ ਨੂੰ ਜੇ ਇਹੋ ਜਿਹਾ ਕੋਈ ਕਾਰ ਕਿੱਤਾ ਆਉਂਦਾ ਉਹ ਤਾਂ ਜ਼ਰੂਰ ਕੰਮ ਕਰ ਸਕਦੇ ਹਾਂ ਜੀ। ਕਈ ਮੇਰੀਆਂ ਭੈਣਾਂ ਕਰਦੀਆਂ ਵੀ ਨੇ ਇਸ ਤਰ੍ਹਾਂ ਕੰਮ, ਆਪਣੇ ਬੱਚੇ ਪਾਲ ਰਹੀਆਂ ਨੇ ਕੰਮ ਕਰਕੇ, ਤੇ ਬਹੁਤ ਹੀ ਵਧੀਆ ਰੁਜ਼ਗਾਰ ਦਾ ਸਾਧਨ ਆ ਜੀ। ਸਿਲਾਈ ਬਹੁਤ ਮਹਿੰਗੀ ਹੋਈ ਜਾ ਰਹੀ ਹੈ। ਤੁਸੀਂ ਹੁਣ ਇੱਕ ਚੁੰਨੀ ਤੇ ਲੈਸ ਲਵਾਉਣ ਵਗ ਜਾਓ ਬਾਜ਼ਾਰੋਂ, ਤੁਹਾਨੂੰ ਪਤਾ ਹੋਊ ਵੀ ਕਿੰਨੇ ਰੁਪਏ ਲੱਗਦੇ ਆ। ਤੇ ਜੇ ਤੁਹਾਨੂੰ ਆਉਂਦੀ ਹੋਊ ਤਾਂ ਤੁਹਾਨੂੰ ਇਹ ਪੈਸੇ ਦੇਣ ਦੀ ਲੋੜ ਨਹੀਂ ਪੈਂਦੀ, ਤੁਹਾਡੀ ਇਹ ਬਚਤ ਹੋ ਸਕਦੀ ਹੈ। ਇਹ ਵੀ ਆਪਣੀਆਂ ਛੋਟੀਆਂ ਛੋਟੀਆਂ ਬਚਤਾਂ ਨੇ ਜੀ। ਤੇ ਮੈਂ ਅੱਜ ਚੁੰਨੀ ਨੂੰ ਲਗਾ ਰਹੀ ਹਾਂ ਲੈਸ, ਨਾਲੇ ਤੁਹਾਡੇ ਨਾਲ ਕਰ ਰਹੀ ਹਾਂ ਗੱਲਾਂ। ਤੇ ਅੱਜ ਮੇਰੇ ਕੋਲ ਟਾਈਮ ਥੋੜ੍ਹਾ ਜਿਹਾ ਵਿਹਲਾ ਸੀ, ਮੇਰੀ ਚੁੰਨੀ ਡਾਈ ਹੋ ਗਈ ਸੀ। ਮੈਂ ਕਿਹਾ ਚਲੋ ਮੈਂ ਲੈਸ ਲਗਾ ਲਵਾਂ। ਮੈਂ ਲਗਾ ਕੇ ਲਈ ਆਪਣੇ ਗੁਆਂਢੀਆਂ ਦੇ ਘਰੋਂ। ਇਸ ਤਰ੍ਹਾਂ ਚੁੰਨੀ ਦੇ ਕਿਨਾਰੇ ਮੋੜੇ ਜਾਂਦੇ ਆ ਜੀ, ਬਹੁਤ ਹੀ ਆਸਾਨੀ ਨਾਲ ਮੋੜ ਸਕਦੇ ਹਾਂ ਆਪਾਂ, ਮੈਂ ਤੁਹਾਨੂੰ ਵੀਡੀਓ 'ਚ ਦੱਸਿਆ। ਤੇ ਆਪਾਂ ਸਿੰਗਲ ਸਿਲਾਈ ਵੀ ਲਾ ਸਕਦੇ ਹਾਂ, ਤੇ ਮੈਂ ਪਰ ਡਬਲ ਸਿਲਾਈ ਲਾਈ ਹੈ ਲੈਸ ਦੀ। ਸਿੰਗਲ ਵੀ ਲਾ ਸਕਦੇ ਹਾਂ ਆਪਾਂ ਜੇ ਸਿੰਗਲ ਸਿਲਾਈ ਕਰਨੀ ਹੋਵੇ। ਤੇ ਇਸ ਤਰ੍ਹਾਂ ਆਪਾਂ ਨੂੰ ਹੱਥੀਂ ਕੰਮ ਕਰਨਾ ਆਉਣਾ ਚਾਹੀਦਾ ਜੀ, ਹੁਨਰ ਜ਼ਰੂਰੀ ਆ। ਮਾਂ ਬਾਪ ਨੂੰ ਵੀ ਚਾਹੀਦਾ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਇੰਨੇ ਜੋਗਰਾ ਜ਼ਰੂਰ ਕਰਨਾ ਚਾਹੀਦਾ, ਤਾਂ ਜੋ ਆਪਣੇ ਪੈਰਾਂ ਸਿਰ ਖੜ੍ਹੇ ਹੋ ਸਕਣ ਬੱਚੇ। ਤੇ ਮੇਰਾ ਵੀ ਜੀ ਡਿਪਲੋਮਾ ਕੀਤਾ ਹੋਇਆ ਸਿਲਾਈ ਦਾ, ਪਰ ਮੈਨੂੰ ਇੱਥੇ ਕੋਈ ਕੰਮ ਨਹੀਂ ਕਰਨ ਦਿੰਦੇ ਸਿਲਾਈ ਦਾ। ਪਹਿਲਾਂ ਮੈਂ ਬਹੁਤ ਸੂਟ ਸਿਉਂਦੀ ਰਹੀ ਹਾਂ ਆਪਦੇ, ਤੇ ਹੁਣ ਨਹੀਂ ਕਰਨ ਦਿੰਦੇ, ਨਾ ਹੀ ਸਰੀਰ ਇਜਾਜ਼ਤ ਦਿੰਦਾ। ਤੇ ਮੇਰੀ ਹੁਣ ਸਲਾਹ ਜੀ ਮੈਂ ਮਸ਼ੀਨ ਲੈ ਕੇ ਆਉਣੀ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਮੈਂ ਕਿਹੜੀ ਲੈ ਕੇ ਆਵਾਂ, ਕਿਉਂਕਿ ਕਈ ਵਾਰ ਸਿਲਾਈ ਕਰਨੀ ਪੈ ਜਾਂਦੀ ਹੈ। ਮੇਰੇ ਦਾਜ ਵਾਲੀ ਮਸ਼ੀਨ ਤਾਂ ਦੂਸਰੀ ਹੋਈ ਹੈ, ਘਰ ਵਾਲੀ ਹੋਈ ਹੈ, ਤੇ ਮੈਨੂੰ ਐਂ ਮੈਂ ਥੋੜ੍ਹੀ ਜਿਹੀ ਵਧੀਆ ਲਿਆਵਾਂ ਤੇ ਪੈਰ ਪੂਰ ਲਗਾ ਲਾਂ, ਇਸ ਤਰ੍ਹਾਂ ਸਿਲਾਈ ਕਰਨੀ ਸੌਖੀ ਹੈ। ਕਿਉਂਕਿ ਹੁਣ ਸੁੱਖ ਪੈ ਜਾਂਦਾ ਜਦੋਂ ਆਪਾਂ ਨੂੰ ਨਵੀਆਂ ਨਵੀਆਂ ਤਕਨੀਕਾਂ ਆ ਜਾਂਦੀਆਂ ਨੇ। ਇਸ ਤਰ੍ਹਾਂ ਆਪਾਂ ਫੇਰ ਦੁਬਾਰਾ ਲੜ ਮੋੜ ਲਿਆ ਚੁੰਨੀ ਦਾ। ਤੇ ਆਪਾਂ ਤੁਹਾਨੂੰ ਚੁੰਨੀ ਤੇ ਲੈਸ ਲਗਾ ਕੇ ਦਿਖਾਤੀ ਜੀ ਸਾਰੀ। ਪਹਿਲਾਂ ਵੀ ਮੈਂ ਇੱਕ ਦਿਨ ਲਾਈ ਸੀ ਲੈਸ, ਇਸ ਤਰ੍ਹਾਂ ਲਗਾਉਂਦੇ ਰਹਿਣੇ, ਥੋੜ੍ਹੇ ਥੋੜ੍ਹੇ ਕੰਮ ਕਾਰ ਕਰਦੇ ਰਹਿਣੇ, ਪਰ ਮੈਂ ਉਸ ਦਿਨ ਵੀਡੀਓ ਮੇਰੀ ਯਾਦ ਨਹੀਂ ਆਈ ਸ਼ੇਅਰ ਕਰਨੀ। ਅੱਜ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਆਪਾਂ ਦੁੱਧ ਉਬਾਲੀ ਦੇਤਾ ਜੀ, ਤੇ ਆਪਾਂ ਆਲੂ ਰਿੱਝਣੇ ਰੱਖ ਦਿਆਂਗੇ, ਉਬਾਲਣ ਵਾਸਤੇ ਧਰ ਦਿਆਂਗੇ, ਕਿਉਂਕਿ ਬੱਚੇ ਅੱਜ ਕਹਿੰਦੇ ਆਲੂਆਂ ਵਾਲੇ ਪਰੌਂਠੇ ਖਾਣੇ ਆ। ਚਲੋ ਜੀ, ਮੇਰੇ ਮਸ਼ੀਨ ਤੇ ਆਹ ਲੈਸ ਲਾਉਂਦੀ ਲਾਉਂਦੀ ਮੇਰੇ ਤਿਆਰ ਹੋ ਜਾਣਗੇ ਆਲੂ ਉਬਲ ਕੇ, ਮੈਂ ਇੰਨੇ ਲੈਸ ਲਾ ਲੂੰਗੀ। ਆਟਾ ਆਪਣਾ ਗੁੰਨਿਆ ਪਿਆ ਜੀ, ਮੈਂ ਫਰਿੱਜ 'ਚ ਲਾਤਾ ਸੀ ਆਟਾ ਗੁੰਨ ਕੇ, ਸਵੇਰੇ ਕੰਮ ਨਿਬੜ ਜਾਂਦਾ ਫਿਰ ਸਾਜਰੇ।
ਤੇ ਹੁਣ ਆਪਾਂ ਬੈਠ ਕੇ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਇੱਧਰ ਨੂਰਾ ਮੇਰੇ ਕੋਲ ਆ ਗਿਆ। ਆਪਾਂ ਹੁਣ ਪੀ ਰਹੇ ਹਾਂ ਮਿੱਠੀ ਲੱਸੀ ਕਰਕੇ, ਕਿਉਂਕਿ ਅੱਜ ਮੇਰਾ ਵਰਤ ਆ। ਹੋਰ ਸੁਣਾ ਨੂਰੇ, ਕੀ ਹਾਲ?
ਵਧੀਆ।
ਵਧੀਆ, ਠੀਕ ਠਾਕ। ਤੇ ਨਾਲੇ ਆਪਣੇ ਚੀਕੂ ਪੱਕ ਗਏ ਜੀ। ਚੀਕੂ ਖਾਣਾ?
ਕਿੱਥੇ
ਫਰਿੱਜ 'ਚ ਪਏ ਨੇ, ਜੇ ਖਾਣਾ ਚੱਕ ਲੈ।
ਬਣਾਏ ਲੱਗੇ ਹੋਏ ਨੇ?
ਹਾਂ, ਪੱਕ ਗਏ ਆਪਣੇ ਚੀਕੂ, ਪੱਕ ਗਏ ਨੇ ਜੀ। ਆਪਾਂ ਤੁਹਾਨੂੰ ਦਿਖਾਉਣੇ, ਬਹੁਤ ਹੀ ਵਧੀਆ ਪੱਕੇ ਆ ਬਿਨਾਂ ਰੇਹ ਸਪਰੇਅ ਤੋਂ। ਆ ਆਪਣੇ ਸੂਟ ਨਾਲ ਦਾ ਦੁਪੱਟਾ ਰੈਡੀ ਕੀਤਾ ਮੈਂ। ਆਹ ਸੂਟ ਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਘਰੇ ਆਮ ਵੀ ਲੈ ਸਕਦੇ ਆ ਆਪਾਂ। ਇਹ ਮੈਨੂੰ ਤਾਂ ਇਹ ਪੰਜਾਹ ਰੁਪਈਆਂ 'ਚ ਹੀ ਤਿਆਰ ਹੋ ਗਿਆ, ਕਿਉਂਕਿ ਡਾਈ ਦੇ ਪੈਸੇ ਲੱਗੇ ਤੇ ਇੱਕ ਲੈਸ ਦੇ ਲੱਗੇ। ਬਸ ਲੈਸ ਵੀ ਮੈਨੂੰ ਲੱਗਦਾ ਸੌ ਦੀ ਲੈਸ ਆਈ ਹੋ, ਪੰਜਾਹ ਦੀ ਡਾਈ। ਹਾਂਜੀ, ਡਾਈ ਕੈਮੀਕਲ ਵਾਲੀ ਕਰਦੇ ਹੁਣ, ਉਤਰਦੀ ਨਹੀਂ ਹੈਗੀ ਇਹ ਡਾਈ। ਲਓ ਜੀ, ਇਸ ਤਰ੍ਹਾਂ ਜਿਹੜੀਆਂ ਮੇਰੀਆਂ ਭੈਣਾਂ ਨੇ ਰੈਡੀ ਕਰਨਾ ਹੋਵੇ ਤਾਂ ਦੁਪੱਟਾ ਜ਼ਰੂਰ ਤਿਆਰ ਕਰਕੇ ਦੇਖਿਓ, ਬਹੁਤ ਹੀ ਵਧੀਆ ਰਹਿੰਦੇ ਆ ਇਹ ਘਰੇ ਲੈਣ ਵਾਸਤੇ।
ਅਸੀਂ ਵੀ ਕੱਲ ਏਡੇ ਏਡੇ ਤੋੜੇ ਨੇ, ਮੰਮੀ ਬੀਬੀ ਨੇ ਪੱਕਣੇ ਧਰੇ ਨੇ।
ਹਾਂ, ਪੱਕ ਗਏ, ਬਹੁਤ ਵਧੀਆ। ਹਾਂ, ਅਖਬਾਰ 'ਚ ਪਾ ਕੇ ਧਰ ਦੋ, ਚਾਹੇ ਕਣਕ 'ਚ ਧਰ ਦੋ।
ਹਾਂ, ਕਣਕ ਚ ਧਰੇ ਨੇ।
ਹਾਂ, ਲਓ ਜੀ, ਇਹ ਚੁੰਨੀ ਮੇਰੇ ਆਹ ਸੂਟ ਨਾਲ ਵੀ ਮਿਲ ਜੂ। ਇਹਦੇ ਵਿੱਚ ਵੀ ਪਾਈਪਿੰਗ ਤੇ ਬਟਨ ਲੱਗੇ ਹੋਏ ਨੇ ਇਸ ਨਾਲ ਦੇ, ਨਾ ਭੋਏ ਆ ਇਹਦੀ ਫੁੱਲ ਨੇ ਇਹਦੇ ਵਿੱਚ ਇਸ ਤਰ੍ਹਾਂ ਦੇ ਮਸਟਰਡ ਜਿਹੇ ਕਲਰ ਦੇ। ਤੇ ਮੁੜਕਾ ਮੜਕਾ ਪੂੰਝਣ ਨੂੰ ਵੀ ਵਧੀਆ ਰਹਿੰਦੀਆਂ ਨੇ ਚੁੰਨੀਆਂ, ਸੌਫਟ ਜੀਆਂ। ਤੇ ਆ ਆਪਣੇ ਚੀਕੂ ਦੇਖੋ ਜੀ, ਪੱਕ ਕੇ ਬਿਲਕੁਲ ਤਿਆਰ ਹੋ ਗਏ ਨੇ, ਬਹੁਤ ਹੀ ਵਧੀਆ ਨੇ। ਮੈਂ ਧੋ ਕੇ ਲਿਆਈ ਹਾਂ ਤੇ ਆਪਾਂ ਹੁਣ ਤੁਹਾਨੂੰ ਖਾ ਕੇ ਦੱਸਾਂਗੇ ਕਿਸ ਤਰ੍ਹਾਂ ਦੇ ਨੇ। ਦੇਖੋ ਤੁਸੀਂ ਕਿਸ ਤਰ੍ਹਾਂ ਵਧੀਆ ਪੂਰੇ ਪੱਕੇ ਆ। ਬਾਜ਼ਾਰ ਵਾਲੇ ਤਾਂ ਕੌੜੇ ਜਿਹੇ ਹੁੰਦੇ, ਇਹ ਤਾਂ ਬਹੁਤ ਹੀ ਮਿੱਠੇ ਆ। ਇਸ ਤਰ੍ਹਾਂ ਫਲਦਾਰ ਪੌਦੇ ਬਹੁਤ ਵਧੀਆ ਰਹਿੰਦੇ ਘਰੇ ਲੱਗੇ ਹੋਏ, ਨਾਲੇ ਛਾਂ ਰਹਿੰਦੀ ਹੈ ਤੇ ਨਾਲੇ ਫਲ ਲੱਗਦੇ ਆ ਜੀ। ਲੱਗੇ ਤਾਂ ਪਰ ਕਈ ਸਾਲਾਂ ਮਗਰੋਂ ਨੇ, ਪਰ ਐਤਕੀ ਲੱਗ ਗਏ, ਮਿਹਨਤ ਪੱਲੇ ਪੈ ਗਈ। ਬਹੁਤ ਹੀ ਟੇਸਟੀ ਸੀ। ਮੈਂ ਹੁਣ ਇੱਕ ਹੋਰ ਖਾ ਲੂੰਗੀ। ਆਹ ਚੁੰਨੀਆਂ ਪਤਾ ਨਹੀਂ ਮੈਨੂੰ ਕਿਉਂ ਵਧੀਆ ਨਹੀਂ ਲੱਗਦੀਆਂ ਹੈਗੀਆਂ, ਆਹ ਪਿਓਰ ਦੀ ਇਹਨਾਂ 'ਚ ਮੋਰੀਆਂ ਜਿਹੀ ਨਿਕਲ ਜਾਂਦੀਆਂ ਨੇ। ਚਲੋ ਇਹ ਚੁੰਨੀ ਮੇਰੀ ਇਹ ਸੂਟ ਨਾਲ ਵੀ ਚੱਲ ਜੂਗੀ, ਕਈ ਸੂਟਾਂ ਨਾਲ ਮਿਲ ਜੂਗੀ ਮੇਰੀ ਚੁੰਨੀ। ਚੁੰਨੀਆਂ ਆਪਣੀਆਂ ਨਹੀਂ ਪਾਟਦੀਆਂ ਤੇ ਸੂਟ ਆਪਾਂ ਪਾੜ ਦਿੰਨੇ ਆ ਜੀ, ਚੁੰਨੀ ਆਪਾਂ ਹੀ ਸੰਭਾਲ ਕੇ ਰੱਖ ਲੈਂਦੇ ਹਾਂ।
ਤੇ ਬਿਨਾਂ ਰੇਹ ਸਪਰੇਅ ਤੋਂ ਨੇ ਘਰ ਦੇ ਫਲ ਖਾਣ ਵਾਸਤੇ। ਹਾਂਜੀ,
ਆਹ ਤਾਂ ਲਾਇਆ ਨਹੀਂ।
ਇਹ ਤੋਂ ਬਿਨਾਂ ਆਵਾਜ਼ ਵਧੀਆ ਆ ਜਾਂਦੀ ਹੈ।
ਕੱਲ ਮੈਂ
ਇਹ ਚਾਰਜ ਕਰਨ ਵਾਲਾ, ਇਹਦੇ ਚਾਰਜ ਲਾਉਣ ਵਾਲਾ
ਇਹ ਕੱਲ ਮੈਂ ਵੀ ਲਿਆਇਆ।
ਲੈ। ਹਾਂ, ਵਧੀਆ ਰਹਿੰਦੇ ਇਹ ਵੀ।
ਸਾਢੇ ਤਿੰਨ ਸੌ ਰੁਪਏ ਦਾ।
ਹਾਂ, ਵਧੀਆ ਰਹਿੰਦੇ ਇਹ ਵੀ,
ਆਹੀ ਹੈ ਜਮੀ ਸੇਮ।
ਵਧੀਆ ਰਹਿੰਦੇ। ਫਿਰ ਬਣਾਈ ਕੋਈ ਵੀਡੀਓ?
ਹਾਂ। ਅੱਜ
ਲਓ ਜੀ, ਆਪਾਂ ਏਸੀ ਲਾਵਾਂਗੇ, ਪੱਖਾ ਬੰਦ ਕਰਾਂਗੇ, ਪੱਖੇ ਦੀ ਆਵਾਜ਼ ਫਿਰ ਵਿੱਚ ਆਉਂਦੀ ਹੈ। ਕੀ ਕਰਿਆ ਨੂਰ?
ਕੋਈ ਨਹੀਂ, ਵੀਡੀਓ ਬਣਾ ਕੇ ਆਇਆ।
ਕਿਹੜੀ ਬਣਾਈ ਅੱਜ?
ਜੀ ਜਿਹੜੀ ਤੁਸੀਂ ਕਹੀ ਜਾਂਦੇ ਆ, ਘਰ ਦੀ ਸਾਰੇ ਦੀ ਫਲ ਫਲ ਫੁੱਲ ਲੱਗੇ ਹੈਂ।
ਅੱਛਾ, ਸਾਰੇ ਘਰ ਦੀ ਹੋਮ ਟੂਰ ਕਰਾਇਆ? ਹੋਮ ਟੂਰ ਠੀਕ ਹੈ,
ਹਾਂ, ਤੇ ਜਿਹੜੇ ਫਲ ਫੁੱਲ ਸਾਰੇ ਲੱਗੇ ਦਿਖਾਏ ਨੇ।
ਵਧੀਆ ਵਧੀਆ, ਐ ਪਾਇਆ ਕਰ ਵੀਡੀਓ ਵਧੀਆ, ਫੇਰ ਹੀ ਤੈਨੂੰ ਉਹ ਵਧਣਗੇ ਵਿਊ ਤੇਰੇ ਸਬਸਕ੍ਰਾਈਬ ਨਾਲ।
ਤਿੰਨ ਕੁ- ਦੋ ਤਿੰਨ ਘੱਟ ਅੱਸੀ ਨੇ।
ਜਗਨੂਰ ਢਿੱਲੋਂ ਤੇਰਾ ਨਾਂ?
ਹਾਂ।
ਜਗਨੂਰ ਢਿੱਲੋਂ ਨੂੰ ਵੀ ਸਬਸਕ੍ਰਾਈਬ ਕਰ ਦਿਓ ਜੀ, ਇਹ ਵੀ ਬਲੌਗ ਬਣਾਉਂਦਾ ਆਪਣਾ ਬੇਟਾ ਸੋਡਾ ਛੋਟਾ, ਮਿਲਾਵਾਂਗੇ ਇਹਦੇ ਨਾਲ ਤੁਹਾਨੂੰ। ਇਹਦਾ ਵੀ ਚੈਨਲ ਨੂੰ ਸਪੋਰਟ ਕਰਿਓ ਜੀ ਸਾਰੇ ਜਿਹੜੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਆ। ਤੇ ਆਪਾਂ ਹੁਣ ਖਾ ਕੇ ਸਿੱਲਾਂਗੇ ਆਲੂ, ਕਿਉਂਕਿ ਸਿੱਲ ਕੇ ਮੈਂ ਫਰਿੱਜ 'ਚ ਰੱਖ ਦੂੰ। ਤੇ ਉਹ ਕਿੱਥੇ ਰੱਖਤਾ ਸਪੀਕਰ ਜੇ? ਠੀਕ, ਨਹਾਇਆ ਨਹਾਇਆ ਨਹਾਇਆ। ਜਗਨੂਰ ਕਹਿੰਦਾ ਮੈਂ ਨਹਾ ਕੇ ਆਉਣਾ, ਮੈਂ ਕਿਹਾ ਨਹਾਇਆ ਪੁੱਤ। ਚਲੋ ਜੀ, ਬੱਚੇ ਨੇ, ਬੱਚੇ ਤਾਂ ਪਿਆਰ ਦੇ ਮਾਰੇ ਆਉਂਦੇ ਆ। ਲਓ ਜੀ, ਹੁਣ ਆਪਾਂ ਆਲੂ ਸਿੱਲਾਂਗੇ। ਕਰਦ ਮੈਂ ਭੁੱਲੇ ਹੀ ਚੱਕਣ, ਤੇ ਆਪਾਂ ਨੂੰ ਹੁਣ ਹੱਥ ਨਹੀਂ ਸਿੱਲਣੇ ਪੈਣਗੇ ਆਲੂ। ਮੈਥੋਂ ਹੱਥ ਨਾਲ ਇਸ ਤਰ੍ਹਾਂ ਨਾਲ ਸਿੱਲਣੇ ਮੈਨੂੰ ਔਖੇ ਲੱਗਦੇ, ਨਹੁੰਆਂ ਜਿਹਿਆਂ ਨਾਲ ਮੈਂ ਕਰਦ ਨਹੀਂ ਸਿੱਲਦੀ ਆਲੂ ਹਮੇਸ਼ਾ। ਚਲੋ ਜੀ, ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਤੇ ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ ਜੋ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਤੇ ਬਹੁਤ ਹੀ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜੋ ਆਪਾਂ ਨੂੰ ਇੰਨਾ ਪਿਆਰ ਦਿੰਦੇ ਆ। ਤੇ ਇਸ ਤਰ੍ਹਾਂ ਹੀ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ।
ਆਪਣੀ ਭੈਣ ਦੀ ਸਪੋਰਟ ਕਰਨੀ। ਲਓ ਜੀ, ਹੁਣ ਆਪਾਂ ਆਲੂ ਛਿੱਲ ਕੇ ਇਹਨਾਂ ਨੂੰ ਲਾ ਦਿਆਂਗੇ ਫਰਿੱਜ 'ਚ ਤੇ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਆਂ ਤੇ ਨਾਲੇ ਆਪਾਂ ਵੀਡੀਓ ਸ਼ੇਅਰ ਕਰ ਲਈ। ਤੇ ਇੱਕ ਆਦਤ ਜੀ ਬਣ ਗਈ ਜੀ ਹੁਣ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਦੀ, ਵੀ ਆਪਾਂ ਵੀਡੀਓ ਪਾਈਏ ਤੇ ਆਪਾਂ ਭੈਣ ਭਾਈਆਂ ਨੂੰ ਮਿਲੀਏ ਸਾਰਿਆਂ ਨੂੰ, ਤੇ ਵਧੀਆ ਲੱਗਦਾ ਇਸ ਤਰ੍ਹਾਂ ਵੀਡੀਓ ਪਾਉਣਾ। ਤੇ ਆਪਾਂ ਨੂੰ ਬਹੁਤ ਵਧੀਆ ਭੈਣ ਭਰਾ ਮਿਲਿਆ YouTube 'ਤੇ, ਬਹੁਤ ਹੀ ਵਧੀਆ ਪਲੇਟਫਾਰਮ ਆ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਵਾਂਗ ਘਰੇ ਕੰਮ ਕਰਦੀਆਂ ਨੇ ਘਰ ਦਾ ਜਾਂ ਸਿਲਾਈ ਕਢਾਈ ਦਾ, ਇਸ ਤਰ੍ਹਾਂ ਵੀਡੀਓ ਪਾਉਣੀਆਂ ਚਾਹੀਦੀਆਂ ਨੇ ਤੇ ਨਾਲੇ ਦੂਜਿਆਂ ਨੂੰ ਗਿਆਨ ਹੋ ਜਾਂਦਾ ਤੇ ਨਾਲੇ ਕੁਛ ਸਿੱਖਣ ਨੂੰ ਮਿਲਦਾ ਤੇ ਕੁਛ ਸਿਖਾਉਣ ਨੂੰ ਮਿਲਦਾ ਜੀ। ਬਹੁਤ ਹੀ ਵਧੀਆ ਪਲੇਟਫਾਰਮ ਆ ਤੇ ਮੈਂ ਤਾਂ ਇਹੀ ਕਹੂੰ ਸਾਰੀਆਂ ਭੈਣਾਂ ਨੂੰ, ਇਹ ਬਹੁਤ ਹੀ ਵਧੀਆ ਪਲੇਟਫਾਰਮ ਆ। ਇਸ 'ਤੇ ਕੰਮ ਕਰਨ ਦਾ ਆਪਦੇ ਘਰੇ ਬੈਠ ਕੇ ਕੋਈ ਡਰ ਨਹੀਂ ਹੈਗਾ ਤੇ ਚੋਰੀ ਮਿਹਣਾ ਜਾਰੀ ਮਿਹਣਾ ਜੀ, ਕੰਮ ਦਾ ਕੋਈ ਮਿਹਣਾ ਨਹੀਂ ਹੈਗਾ ਤੇ ਕੰਮ ਆਪਦੇ ਘਰ ਦਾ ਜਗਤ ਦੀ ਸਵਾਸੀ ਆ। ਜੇ ਆਪਾਂ ਨੂੰ ਕੋਈ ਚਾਰ ਪੈਸੇ ਕੰਮ ਕਰਕੇ ਮਿਲਦੇ ਆ ਘਰੇ ਬੈਠ ਕੇ, ਤਾਂ ਕੋਈ ਹਰਜ ਨਹੀਂ ਹੈਗਾ ਕੰਮ ਕਰਨ ਦਾ ਤੇ ਨਾ ਹੀ ਕੋਈ ਕੰਮ ਵੱਡਾ ਛੋਟਾ ਗਾ। ਤੇ ਆਪਦੇ 'ਚ ਦਮ ਰੱਖਣਾ ਚਾਹੀਦਾ ਕੰਮ ਕਰਨ ਦਾ, ਹਿੰਮਤ ਨਹੀਂ ਹਾਰਨੀ ਚਾਹੀਦੀ, ਹੌਸਲਾ ਹੋਣਾ ਚਾਹੀਦਾ ਬੰਦੇ 'ਚ। ਮੰਜ਼ਿਲ ਕੋਈ ਦੂਰ ਨਹੀਂ ਹੈਗੀ, ਜਦੋਂ ਆਪਣਾ ਹੌਸਲਾ ਹੋਵੇ ਬਣਿਆ ਹੋਇਆ ਤਾਂ ਮੰਜ਼ਿਲ ਜ਼ਰੂਰ ਇੱਕ ਦਿਨ ਮਿਲ ਜਾਂਦੀ ਹੈ। ਫਿਰ ਰੱਬ ਵੀ ਸਾਥ ਦਿੰਦਾ ਜੀ, ਜਦੋਂ ਆਪਾਂ ਕੋਈ ਸੱਚੇ ਮਨ ਨਾਲ ਕੰਮ ਕਰਦੇ ਹਾਂ, ਨਿਸ਼ਚੇ ਨਾਲ ਕੰਮ ਕਰਦੇ ਹਾਂ, ਤਾਂ ਵਾਹਿਗੁਰੂ ਵੀ ਤਰੱਕੀ ਦਿੰਦਾ ਗਾ, ਆਪਣੇ ਕੰਮ 'ਚ ਸਪੋਰਟ ਕਰਦਾ। ਇੱਕ ਦਿਨ ਜ਼ਰੂਰ ਮਿਹਨਤ ਰੰਗ ਲੈ ਕੇ ਆਉਂਦੀ ਹੈ ਬੰਦੇ ਦੀ। ਤੇ ਇਹੀ ਆਪਣੀਆਂ ਛੋਟੀਆਂ ਛੋਟੀਆਂ ਮਿਹਨਤਾਂ, ਛੋਟੀਆਂ ਛੋਟੀਆਂ ਬਚਤਾਂ ਨੇ ਜੀ। ਤੇ ਸਾਰੀਆਂ ਭੈਣਾਂ ਨੂੰ ਛੋਟੇ ਛੋਟੇ ਕੰਮ ਕਰਨੇ ਚਾਹੀਦੇ ਨੇ, ਜਿੰਨਾ ਕੁ ਹੋ ਸਕੇ ਉਨੇ ਕੁ ਕੰਮ ਜ਼ਰੂਰ ਕਰਨੇ ਚਾਹੀਦੇ ਨੇ। ਨਾਲੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਸ਼ੇਅਰ ਕਰ ਲਈਆਂ ਜੀ, ਨਾਲੇ ਆਪਾਂ ਵੀਡੀਓ ਸ਼ੂਟ ਕਰ ਲਈ ਤੇ ਨਾਲੇ ਮੇਰੇ ਹੁਣ ਆਲੂ ਛਿੱਲੇ ਜਾਣਗੇ। ਬਾਹਰ ਫੋਨ ਗਰਮ ਹੋ ਜਾਂਦਾ, ਇਸ ਕਰਕੇ ਮੈਂ ਬਾਹਰ ਅੱਜ ਵੀਡੀਓ ਨਹੀਂ ਜ਼ਿਆਦਾ ਸ਼ੂਟ ਕੀਤੀ। ਬਹੁਤ ਹੀ ਤਪ ਜਾਂਦਾ ਜੀ, ਇਹ ਵੀ ਬੰਦੇ ਵਾਂਗੂ ਏਸੀ ਭਾਲਦਾ ਫੋਨ ਵੀ, ਪਤਾ ਨਹੀਂ ਕਿਉਂ ਗਰਮ ਹੋ ਜਾਂਦਾ।
ਇੱਕ ਮਸ਼ੀਨ ਬਾਰੇ ਮੈਨੂੰ ਜ਼ਰੂਰ ਦੱਸਣਾ ਭੈਣਾਂ ਨੇ, ਮੈਂ ਕਿਹੜੀ ਲੈ ਕੇ ਆਵਾਂ ਮਸ਼ੀਨ, ਤੇ ਜਿਹੜੀ ਮੇਰੀ ਭੈਣਾਂ ਨੂੰ ਪਤਾ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਣਾ, ਮਸ਼ੀਨ ਬਾਰੇ ਜਾਣਕਾਰੀ ਦੇਣੀ। ਸਿਲਾਈ ਕਰਦੀਆਂ ਨੇ ਮੇਰੀਆਂ ਭੈਣਾਂ। ਚਲੋ ਜੀ, ਕੁਛ ਗਿਆਨ ਲੈਣਾ ਵੀ ਚਾਹੀਦਾ ਤੇ ਕੁਛ ਦੇਣਾ ਵੀ ਚਾਹੀਦਾ। ਇਸ ਤਰ੍ਹਾਂ ਕੰਧ ਦੀ ਵੀ ਰਾਏ ਲੈ ਲੈਣੀ ਚਾਹੀਦੀ ਜਦੋਂ ਕੋਈ ਕੰਮ ਕਰਨਾ ਹੋਵੇ। ਕੋਈ ਕੰਮ ਵੱਡਾ ਛੋਟਾ ਨਹੀਂ, ਮਿਹਨਤ ਕਰੋ, ਕਾਮਯਾਬੀ ਆਪ ਹੀ ਤੁਹਾਡੇ ਕਦਮ ਛੂਹੂਗੀ ਇੱਕ ਦਿਨ। ਮਿਹਨਤ ਕਰਕੇ ਬੰਦਾ ਮੰਜ਼ਿਲ 'ਤੇ ਪਹੁੰਚਦਾ। ਹਿੰਮਤ ਨਾ ਹਾਰੋ, ਬਸ ਹੌਸਲਾ ਨਾ ਟੁੱਟਣ ਦੇਵੋ, ਹੌਸਲੇ ਨੂੰ ਬਰਕਰਾਰ ਰੱਖੋ। ਜਦੋਂ ਤੁਹਾਡਾ ਹੌਸਲਾ ਢਹਿ ਗਿਆ ਤਾਂ ਕੁਛ ਵੀ ਨਹੀਂ ਹੈਗਾ। ਜਦੋਂ ਤੁਹਾਡੇ ਕੋਲ ਹੌਸਲਾ ਤਾਂ ਤੁਸੀਂ ਹਰੇਕ ਮੰਜ਼ਿਲ ਪਾ ਸਕਦੇ ਹੋ। ਤੇ ਦਲੀਲ ਹੋਣੀ ਜ਼ਰੂਰੀ ਹੈ ਜੀ ਬੰਦੇ ਕੋਲ, ਦਲੀਲ ਤੋਂ ਬਿਨਾਂ ਕੰਮ ਨਹੀਂ ਚੱਲਦੇ। ਦਲੀਲ ਤਾਂ ਜ਼ਰੂਰ ਬੰਦੇ ਦੇ ਅੰਦਰ ਹੋਣੀ ਚਾਹੀਦੀ ਹੈ ਕੰਮ ਕਰਨ ਦੀ, ਦਲੀਲ ਨਹੀਂ ਕੰਮ ਚੱਲਦਾ। ਤੇ ਐਂ ਤਾਂ ਕੋਈ ਕੰਮ ਹੀ ਨਾ ਹੋਵੇ ਹੱਥ ਤੇ ਹੱਥ ਧਰ ਕੇ। ਪਰਮਾਤਮਾ ਵੀ ਜੇ ਆਪਾਂ ਖਾਣਾ ਬਣਾਉਣੇ ਤਾਂ ਆਪਾਂ ਖਾਂਦੇ ਹਾਂ ਜੀ, ਤੇ ਆਪੇ ਤਾਂ ਵਾਹਿਗੁਰੂ ਮੂੰਹ 'ਚ ਬੁਰਕੀ ਪਾਉਂਦਾ ਨਹੀਂ ਹੈਗਾ ਰੱਬ ਆ ਕੇ। ਤੇ ਆਪਾਂ ਨੂੰ ਜੇ ਬਣਾ ਕੇ ਆਪਾਂ ਸਕਦੇ ਹਾਂ ਤਾਂ ਆਪਾਂ ਖਾਣਾ ਬਣਾਉਣੇ ਆ। ਤੇ ਇਸੇ ਤਰ੍ਹਾਂ ਹੀ ਹਿੰਮਤ ਹਿੰਮਤ ਕਰਨੀ ਜ਼ਰੂਰੀ ਹੈ। ਉਦਮ ਕਰੀ ਜਾ ਬੰਦੇ, ਵਾਹਿਗੁਰੂ ਆਪੇ ਮਿਹਰ ਕਰੂਗਾ ਇੱਕ ਦਿਨ। ਚਲੋ ਜੀ, ਹੁਣ ਆਪਣੇ ਆਲੂ ਛਿੱਲੇ ਗਏ ਤਕਰੀਬਨ, ਤੇ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰ ਲਈਆਂ ਜਿੰਨਾ ਕੁ ਮੇਰੇ ਕੋਲ ਹੈਗੀਆਂ ਸੀ ਗੱਲਾਂ ਬਾਤਾਂ। ਮੈਨੂੰ ਬਾਹਲੀਆਂ ਤਾਂ ਨਹੀਂ ਆਉਂਦੀਆਂ, ਜਿੰਨੀਆਂ ਕੁ ਹੁੰਦੀਆਂ ਨੇ ਮੈਂ ਬੋਲ ਦਿੰਦੀ ਹਾਂ ਗੱਲਾਂ। ਇਸ ਤਰ੍ਹਾਂ ਮਨ ਲੱਗਿਆ ਰਹਿੰਦਾ ਤੇ ਆਪਣੇ ਹਾਵ ਭਾਵ ਦੱਸਣੇ ਚਾਹੀਦੇ ਆ ਤੇ ਸੁਣਨੇ ਵੀ ਚਾਹੀਦੇ ਆ। ਆਪਾਂ ਕਿਸੇ ਦੀ ਸੁਣਦੇ ਹਾਂ, ਕਿਸੇ ਦੀ ਸੁਣਾਉਂਦੇ ਹਾਂ ਜੀ। ਇਸ ਤਰ੍ਹਾਂ ਆਪਾਂ ਮੋਟੀਵੇਟ ਹੁੰਦੇ ਰਹਿੰਦੇ ਹਾਂ।
ਇਹ ਵੀ ਸੰਘਰਸ਼ ਆ ਜ਼ਿੰਦਗੀ ਦਾ ਇੱਕ, ਲੜੋ ਹਰੋ ਨਾ। ਹਾਂ, ਆ ਜਾ।
ਕਿੰਨੇ ਕੁ ਵਜੇ? ਬਾਰਾਂ ਵਜੇ ਬੋਲੇ ਸੀ ਨਾ?
ਬਾਰਾਂ ਵਜੇ, ਬਾਰਾਂ ਵਜੇ ਮੈਂ ਤਾਂ ਸੁਣਿਆ ਨਹੀਂ, ਮੈਂ ਤਾਂ ਉੱਥੇ ਵਗ ਗਈ ਸੀ ਮੰਦਿਰ 'ਚ।
ਬਾਰਾਂ ਵਜੇ ਬੋਲੇ ਸੀ।
ਹਾਂ, ਬਾਰਾਂ ਵਜੇ ਬੋਲੇ ਸੀ।
ਹਾਂ।
ਤੇ ਮੈਂ ਨਹੀਂ ਸੁਣਿਆ ਹੈਗਾ। ਜਾਨੀ ਹੁਣ ਤੂੰ?
ਹਾਂ, ਮੈਂ ਦੇਖਦੀ ਸੀ, ਮੈਂ ਕਿਹਾ ਬਾਹਰੇ ਉਹ ਵਿੜਕ ਜੀ ਤਾਂ ਆਈ ਨਹੀਂ।
ਆਪਣੇ ਤਾਂ ਇੱਥੋਂ ਸ਼ਾਇਦ ਹੀ ਜਾਵੇ ਵੀ ਚੋਂ ਕੋਈ।
ਬੁੜੀ ਦੇ ਨਹੀਂ ਬੰਦਾ ਕੋਈ, ਮੈਂ ਪਤਾ ਲੱਗ ਜਾਂਦਾ ਮਾੜਾ ਜਿਹਾ ਵੀ ਆ ਗਿਆ।
ਹਾਂ, ਇਹ ਤੇਰੇ ਮਾਸੜ ਵੀ ਗੱਡੀਆਂ ਕੋਲ ਵਗ ਗਏ, ਨਹੀਂ ਤਾਂ ਉਹ ਜਾਂਦਾ।
ਹਾਂ, ਮੈਂ ਇੱਥੋਂ ਰਲ ਜਾਂਦੀ ਰਲ ਤਾਂ ਗਈ।
ਹਾਂ,
ਮੈਂ ਹੁਣ ਇੰਨਾ ਪਹਿਲਾਂ ਜਾ ਕੇ ਉੱਥੇ ਕਿੱਥੇ ਬੈਠਦੀ ਮੈਂ।
ਹੋਰ ਧੁੱਪ ਆ ਭੈਣੇ, ਮੈਂ ਤਾਂ ਨਹੀਂ ਜਾਂਦੀ।
ਕੀ ਪਤਾ ਮੈਂ ਲੇਟ ਨਾ, ਇੱਕ ਲੇਟ ਦਾ ਹੀ ਚੱਕਰ ਆ ਵੀ ਲੇਟ ਨਾ ਹੋ ਜਾ।
ਇੱਕ ਮੈਨੂੰ ਭੁੱਖ ਲੱਗੀ ਪਈ ਅੱਜ ਵਰਤ ਕਰਕੇ, ਵਰਤ ਕਰਕੇ ਭੁੱਖ ਲੱਗਦੀ, ਨਹੀਂ ਤਾਂ ਮੈਂ ਤੇਰੇ ਨਾਲ ਵਗ ਜਾਂਦੀ।
ਇਹ ਸਾਡਾ ਤਾਂ ਗਿਆਰਾਂ ਕੁ ਵਜੇ ਵਗ ਗਿਆ ਸੀ।
ਇਹ ਆਪ ਨਹੀਂ ਗਈ ਹੋਣੀ ਕਰਮਜੀਤ।
ਇਹ ਤਾਂ ਘਰੀ ਫਿਰਦੀ ਆ।
ਮੈਂ ਵੀਡੀਓ ਐਡਿਟ ਕਰਦੀ ਸੀ ਤੇ
ਹੁਣ ਜੇ ਐਂ ਪਤਾ ਲੱਗ ਜਾਂਦਾ ਨਾ ਬੰਦਿਆਂ ਦੇ ਵੀ ਬੰਦਾ ਫੇਰ ਤਾਂ ਹੁੰਦਾ, ਫਿਰ ਤਾਂ ਮੈਂ ਵਗ ਜਾਂਦੀ।
ਦੇਖੋ ਹੁਣ ਆਪਣੇ ਤਾਂ ਇੱਥੇ ਕੋਈ ਨਹੀਂ ਜਾਣ ਵਾਲਾ ਹੈਗਾ।
ਬੰਦੇ ਤਾਂ ਕਹਿੰਦੀ ਸਾਰੇ ਜਾਣਗੇ, ਉਹ ਕਹਿੰਦੀ ਵੀਰਵਾਰ ਮਾਸੀ ਕਹਿੰਦੀ ਕਹਿੰਦੀ ਤੇਰਾ ਮਾਸੜ ਹੀ ਜਾਊਗਾ। ਇਹ ਵੀ ਪਾਲ ਨੂੰ ਕੀਤਾ, ਪਾਲ ਨੂੰ ਵੀ ਕੀਤਾ, ਪਾਲ ਨੂੰ ਕੀਤਾ ਤੇ ਉਹ ਵੀ ਕਹਿੰਦੀ ਕਹਿੰਦੀ।
ਜਾਊ ਤਾਂ ਤੇਰੇ ਮਾਸੜ ਵੀ, ਮੈਂ ਉਹਨੂੰ ਕਿਹਾ ਹੈਗਾ।